ਤੁਹਾਨੂੰ ਦੱਸੋ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਜਸਵੰਤ ਸਿੰਘ ਰਹਿਣ ਵਾਲੇ ਕਹਾਂ ਕੇ ਆਪ ਕਰਤਾਰਪੁਰ ਡਿਸਟ੍ਰਿਕਟ ਦਾ ਪਿੰਡ ਖਾਨਨਵਾਲ ਬਟਾਲੇ ਆਪकी ਉਮਰ ਇਸ ਵਕਤ ਕਿੰਨੀ ਹੈ 45 ਸਾਲ ਔਰ ਪਿਛਲੇ 26 ਸਾਲ ਸੇ ਆਪ ਨਸ਼ਾ ਕਰ ਰਹੇ ਥੇ ਹਾਂਜੀ ਜੀ ਕੋਨ ਕੋਨ ਸਾ ਨਸ਼ਾ ਸ਼ੁਰੂਆਤ ਕਿਸੋ ਹੋਈ ਨਸ਼ੇ ਕੀ ਆਪਕੇ ਜੀਵਨ ਮੈਂ ਭਾਜੀ ਬਿਲਨ ਤੋਂ ਸ਼ਰਾਬ ਪੀਂਦਾ ਸੀ ਸ਼ਰਾਬ ਪੀ ਕੇ ਮਤਲਬ 3-4 ਬੀੜੀਆਂ ਪੀਣੀਆਂ ਬੀੜੀਆਂ ਪੀ ਕੇ ਤਮਾਕੂ ਖਾਣਾ ਗੁਟਕੇ ਖਾਣੇ ਉਦੋਂ ਬਾਅਦ ਮਤਲਬ ਨਸ਼ੇ 'ਚ ਟੱਲੀ ਰਹਿਣਾ ਖੁੱਲ ਕੇ ਮਤਲਬ ਜਿਨਾ टी रहना बिल्कुल ही दिन रात शराब पीनी काम भी शराब पी के जाना मनेरे चार बजे उठना ते जाके शराब ही जाना शराब पी के ते फिर काम जाना रोटी नहीं खानी मतलब नशे से चौबी घंटे मतलब टून रहना मतलब सुबह उठते ही नशा करना शुरू कर देते थे हाँ जी भाजी आप काम क्या करते थे उस वक्त मैं राज मिस्त्री का काम करता भाजी और जो पैसा कमाते थे उनमें से ज्यादातर नशे में ही जाता था हाँ जी भाजी तो परिवार वाले जानते थे नशे के बारे में जी भाजी क्या बोलते थे फिर ਭਾਜੀ ਉਹ ਮੈਨੂੰ ਕਹਿੰਦੇ ਸੀ ਵੀ ਮੇਰੇ ਬੱਚਿਆਂ ਲਖਿਆ ਰੱਖੋ ਵੀ ਮਲੇ ਸ਼ੱਕ ਨਸ਼ਾ ਘੱਟ ਕਰੋ ਤੇ ਭਾਜੀ ਉਹ ਭਾਜੀ ਨਸ਼ਾ ਕਰਨ ਤੋਂ ਪਹਿਲਾਂ ਬੱਚਿਆਂ ਲ ਘੱਟ ਖਿਆਲ ਤੇ ਨਸ਼ੇ ਆਲ ਜਿਆਦਾ ਹੁੰਦਾ ਹੈ ਲੋਕ ਕਿਹਾ ਬੋਲਦੇ ਤੇ ਆਪਕੇ ਐਸੀ ਹਾਲਤ ਕੋ ਦੇਖ ਕੇ ਲੋਕੀ ਭਾਜੀ ਇਹੋ ਕਹਿੰਦੇ ਸੀ ਵੀ ਬੱਚੇ ਰੋਲ ਜਣੇ ਆ ਇਹਨੇ ਇਦਾਂ ਹੀ ਮਰ ਮੁੱਕ ਜਾਣਾ ਵਾ ਤੇ ਗੱਲ ਉਹਨਾਂ ਦੀ ਸਹੀ ਵੀ ਸੀ ਮਤਲਬ ਜਦੋਂ ਨਸ਼ਾ ਹੀ ਜ਼ਿਆਦਾ ਕਰਨਾ ਵਾ ਤੇ ਫਿਰ ਇਹੋ ਗੱਲ ਕੰਮ ਹੀ ਹੋਣਾ ਸੀ ਤੋ ਆਪ ਉਹਨਾਂ ਦੀ ਬਾਤ ਕੋ ਮਾਨ ਕੇ ਨਸ਼ਾ ਛੋੜ ਦਿੱਤੇ ਫਿਰ ਕਿਉਂ ਨਹੀਂ ਛੋੜਾ ਨਸ਼ਾ ਆਪ ਨੇ ਭਾਜੀ ਉਹਨਾਂ ਦੀ ਗੱਲ ਤੇ ਨਹੀਂ ਮੈਂ ਮੰਨਦਾ ਜਦੋਂ ਮਤਲਬ ਮਨੇਰੇ ਮੈਂ ਉੱਠਦਾ ਤੇ ਇਦਾਂ ਜੀ ਕਰਦਾ ਸੀ ਵੀ ਨਸ਼ਾ ਨਾ ਕਰਾਂ ਤੇ ਮੈਂ ਮਰ ਜਾ ਮੇਰੇ ਬੱਚੇ ਆਪੇ ਜਿੱਦਾਂ ਮਾੜੇ ਚੰਗੇ ਪਲ ਜਾਣਗੇ ਤੇ ਫਿਰ दिमाग भी नहीं यार पहला पैग लाइए फिर वेने की करना मतलब छोड़ने की कोशिश करते रहे नशा हाँ जी भाजी लेकिन निकल नहीं पा रहे थे, थे हाँ जी से। पाजी। और आपने उम्मीद बाद में पूरी तरह से छोड़ दी थी नशा नहीं छूट सकता मुझसे हाँ जी भाजी लोग कहें नशा छह भी शराब हो पींदा जिसमे नहीं आंदी अजे भी कहें आप जब चर्च में आना जब आपने शुरू किया परमेश्वर के दास को टीचिंग को स्पेशल आपने ग्रहण किया तो उसके बाद से आप नशों से पूरी तरह से आजाद है ਹਾਂਜੀ ਭਾਜੀ ਅੱਜ ਕਿੰਨੇ ਸਾਲ ਹੋ ਚੁੱਕੇ ਆਜ ਕਿ ਆਪਨੇਸ਼ੇ ਤੋਂ ਆਜ਼ਾਦ ਹੈ ਭਾਜੀ ਮੈਨੂੰ ਨਾ ਮੈਂ ਜਦੋਂ ਮੈਂ ਇੱਥੇ ਸਟਾਰਟਿੰਗ ਕੰਮ ਕੀਤਾ ਨਾ ਮੈਂ ਇੱਕ ਭਾਜੀ ਸਾਰਿਆਂ ਨੂੰ ਮੈਸੇਜ ਦੇਣਾ ਚਾਹਨਾ ਵਾ ਮਤਲਬ ਲੋਕੀ ਕਹਿੰਦੇ ਆ ਵੀ ਸਾਡੇ ਫਾਦਰ ਸਾਹਿਬ ਜਿਹੜੇ ਲੋਕਾਂ ਨੂੰ ਪੈਸੇ ਦਿੰਦੇ ਆ ਧਰਮ ਪੂਰਤਨ ਕਰਾਉਂਦੇ ਆ ਉਹ ਮਤਲਬ ਮੇਰੀ ਗੱਲ ਹੁਣ ਸਾਂ ਧਿਆਨ ਨਾਲ ਸੁਣੋ ਜਨ ਆਨਲਾਈਨ ਵੀ ਬੈਠਿਆ ਮੈਂ ਜਦੋਂ ਭਾਜੀ ਪਹਿਲੀ ਵਾਰੀ ਨਾ ਇੱਥੇ ਆਇਆ ਤੇ ਉੱਥੇ ਸਟੇਜ ਲੱਗਦੀ ਹੁੰਦੀ ਸੀ ਤੇ ਮੈਂ ਬਸ ਚ ਉਤਰੇ ਸਿੱਧਾ ਸਟੇਜ ਦੇ ਮਗਰ ਗਿਆ ਵੀ ਕਹਿੰਦੇ ਇੱਥੇ ਪੈਸੇ ਮਿਲਦੇ ਆ ਪ ਤੇ ਪਹਿਲੇ ਲੱਭੀਏ ਪਹਿਲਾਂ ਤੇ ਭਾਜੀ ਮੈਂ ਤਿੰਨ ਹਫਤੇ ਇਹੋ ਕੰਮ ਹੀ ਕੀਤਾ ਤੇ ਜਦੋਂ ਚੌਥੇ ਹਫਤੇ ਮੈਂ ਵੇਖਿਆ 20000 ਰੁਪਏ ਤਾਂ ਇੱਥੇ ਕੋਈ ਨਹੀਂ ਦਿੰਦਾ ਲੋਕੀ ਐਵੇਂ ਝੂੜੀ ਬੋਲੀ ਜਾਂਦੇ ਆ ਫਿਰ ਮੈਂ ਮਨ 'ਚ ਸੋਚਿਆ ਵੀ ਨਹੀਂ ਯਾਰ ਇਹੜੇ ਬੰਦਾ ਚੰਗਾ ਵਾ ਲੋਕੀ ਐਵੇਂ ਬਦਨਾਮ ਕਰੀ ਜਾਂਦੇ ਆ ਫਿਰ ਮੈਂ ਆਪਣੀ ਵੱਡੀ ਬੇਟੀ ਨੂੰ ਆਖਿਆ ਮੈਂ ਹੈ ਪੁੱਤ ਮੈਨੂੰ ਇੰਨਾ ਨਹੀਂ ਪਤਾ ਅੰਕਲ ਨਰੂਲਾ ਜੀ ਆ ਮੈਂ ਕਹਿੰਦਾ ਨਾ ਅੰਕਲ ਨਰੂਲਾ ਵਾ ਤੇ ਉਹ ਸਵੇਰੇ ਸਵੇਰ ਨਾਲ ਮੈਂ ਭਾਜੀ ਸ਼ਰਾਬ ਪੀਣ ਚੱਲਿਆ 4 ਵਜੇ ਜਿਹੜਾ ਸ਼ਰਾਬ ਪੀ ਕੇ ਆ ਤੇ ਆਉਂਦਨਾਂ ਜੀਵਨ ਦੀਆਂ ਗੱਲਾਂ ਪਾਪਾ ਦਾ ਪ੍ਰੋਗਰਾਮ ਹੁੰਦਾ ਸੀ ਤੇ ਉਹ ਸਾਹਮਣੇ ਜਦੋਂ ਮੇਰੇ ਆਇਆ ਤੇ ਮੈਂ ਆਪਣੀ ਬੇਟੀ ਨੂੰ ਆਖਿਆ ਨਹੀਂ ਪੁੱਤ ਕੋਈ ਗੱਲ ਇਹ ਚ ਹੈਗੀ ਆ ਜਿਹੜੀ ਇੰਨੀ ਦੁਨੀਆ ਹੁੰਦੀ ਆ ਨਹੀਂ ਤੇ ਲੋਕੀ ਫੇਕੂ ਥੋੜਾ ਵਾ ਉਹ ਕਹਿੰਦੀ ਸੀ ਨਹੀਂ ਪਾਪਾ ਫੇਕ ਵਾ ਲੋਕੀ ਤੇਵੇਂ ਸ਼ੁਦਾਈ ਆ ਜਿਹੜੇ ਤੁਰਿਆਉਂਦੇ ਆ ਮੈਂ ਕਿਹਾ ਨਹੀਂ ਪੁੱਤ ਕੋਈ ਗੱਲ ਹੈਗੀ ਮੈਂ ਸ਼ਾਮਾਂ ਨੂੰ ਸ਼ਰਾਬ ਬੜੀ ਪੀਤੀ ਤੇ ਮੈਂ ਨਾ ਇੱਥੇ ਇੱਕ ਭਾਜੀ ਸਾਡੇ ਭੱਗਵਾਲ ਉਹ ਵੀ ਪਹਿਲਾਂ ਅਮਲੀ ਹੁੰਦਾ ਸੀ ਮੇਰੇ ਵਾਂਗੂ ਉਹਨੇ ਨਸ਼ੇ ਛੱਡ ਕੇ ਤੇ ਹੁਣ ਇੱਥੇ ਆਂਦੇ ਪਏ ਮੈਂ ਰਾਜਮੇਸਤਰੀ ਹਾਂ ਜਾਲ ਬੰਦਾ ਇਹ ਹੁਣ ਉਹ ਵੀ ਵਲੰਟੀਅਰ ਆ ਤੇ ਮੈਂ ਵੀ ਵਲੰਟੀਅਰ ਆ ਉਹ ਕੀ ਹੋਇਆ ਵੀ ਮੈਂ ਨਾ ਸ਼ਰਾਬ ਪੜੀ ਭਲੀ ਪੀਤੀ ਤੇ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਵੀ ਯਾਰ ਤੂੰ ਕਹਿੰਨੇ ਆ ਵੀ ਉਹਦਾ ਅੰਕਲ ਨੂੰ ਲਾ ਅਬੀ ਜੋ ਹੀ ਆਵਾਜ਼ ਮਾਰ ਕੇ ਕਹਿਣਦਾ ਵੀ ਫਲਾਣਾ ਬੰਦਾ ਨਸ਼ਾ ਕਰਦਾ ਇਹ ਗੱਲ ਸੱਚ ਆ ਉਹ ਆਂਦਾ ਕਰੀ ਜਾ ਕੇ ਦੇ ਵੇਖ ਮੈਂ ਕਿਹਾ ਯਾਰ ਜਾਣਾ ਚਾਹੀਦਾ ਜਾ ਕੇ ਵੇਖੀਏ ਸਹੀ ਭਲਾ ਜਦੋਂ ਵੇਖਿਆ ਤੇ ਇੱਥੇ ਆਣ ਕੇ ਮੈਂ ਤੁਹਾਨੂੰ ਦੱਸਿਆ ਸਟੇਜ ਦੇ ਆਲੇ ਦੁਆਲੇ ਘੁੰਮਦਾ ਰਿਹਾ ਤੇ ਨਹੀਂ ਕੋਈ ਗੱਲ ਬਣੀ ਫਿਰ ਮੈਨੂੰ ਨਾ ਇੱਕ ਦਿਨ ਉਹਨੇ ਰਾਤ ਫੋਨ ਕੀਤਾ ਸ਼ੁੱਕਰਵਾਰ ਦਾ ਦਿਨ ਹੀ ਕਹਿੰਦਾ ਭਈਆ ਮਨ ਲ ਜਾਣਾ ਹੀ ਉਹ ਸੇਵਾ ਤੇ ਖਾਮਰੇ ਸੇਵਾ ਲੱਗੀ ਆ ਮੈਂ ਕਿਹਾ ਕਾਦੀ ਕਹਿੰਦਾ ਯਾਰ ਲੈਟਰਿੰਗ ਆ ਕਿ ਫਰਸ਼ ਪੈਣਾ ਵਾ ਜਦੋਂ ਲੈਟਰਿੰਗ ਇੱਥੇ ਹੁੰਦੀਆਂ ਸੀ ਮੈਂ ਕਿਹਾ ਠੀਕ ਆ ਜੀ ਮੈਂ ਮਨੇਰੇ 2 ਵਜੇ ਉੱਠਿਆ ਮੋਟਰਸਾਈਕਲ ਫੜਿਆ ਬਟਾਲੇ ਆਇਆ ਮੈਂ ਕਿਹਾ ਯਾਰ ਤੇਰੇ ਨਾਲ ਤੇ ਬੰਦਾ ਕੋਈ ਨਹੀਂ ਤੂੰ ਤੇ ਨਾਲ 10 ਬੰਦੇ ਜਣੇ ਆ ਆਂਦਾ ਵਾਪਸ ਆ ਜਾ ਉਹ ਬੰਦੇ ਮੁੱਕਰ ਗਿਆ ਮੈਂ ਕਿਹਾ ਮੈਂ ਯਸ਼ੂ ਦੇ ਨਾਂ ਤੇ ਇਕੱਲੇ ਨਹੀਂ ਚੱਲ ਜਾਣਾ ਮੈਂ ਮੋਟਰਸੈੱਡ ਜੋਂ ਖਿੱਚਿਆ ਮੈਨੂੰ ਗੱਗੜ ਭਾਣੇ ਲੱਗ ਗਿਆ ਅਣਕੇ ਡਰ ਜਾਇਆ ਤੇ ਮੈਨੂੰ ਜਸ਼ੂ ਦਾ ਗੀਤ ਆ ਗਿਆ ਵੀ ਜਸ਼ੂ ਤੇਰੇ ਨਾਂ ਨਾਲ ਰਹਿੰਦਾ ਮੈਂ ਗੀਤ ਬੋਲਦਾ ਜੋਂ ਰੇਸ ਦਿੱਤੀ ਆ ਜੰਗਲ ਜਾ ਖੇਚਤਾ ਅੱਗੇ ਰਈਏ ਮੋੜ ਤੇ ਆ ਤੇ ਲੈਟਾਂ ਜੇ ਗੰਡੀਆਂ ਸੀ ਮੈਂ ਇੱਥੇ ਆ ਗਿਆ ਆਣ ਕੇ ਕੰਮ ਚਾਲੂ ਕਰਤਾ ਭਾਜੀ ਉਹ ਮੇਰੇ ਲਈ ਉਹ ਦਿਨ ਹੀ ਪਹਿਲਾ ਦਿਨ ਹੀ ਜਿੱਦਣ ਮੈਂ ਸ਼ਰਾਬ ਨਹੀਂ ਪੀਤੀ ਰਾਤ 5:30 ਵਜੇ ਦਾ ਟਾਈਮ ਧਿਆਨ ਨਾਲ ਸੁਣ ਲਿਓ ਮੇਰੇ ਭੈਣ ਤੇ ਭਰਾਓ 5:30 ਵਜੇ ਦਾ ਟਾਈਮ ਆਪਣੀ ਚਿਰਤ ਦਾ ਜਰਾ ਜਰਮਨ ਸ਼ਾਵਟ ਕੁੱਤਾ ਵਾ ਉਹ ਇਧਰੋਂ ਨਿਕਲਿਆ ਤੇ ਮੈਂ ਭੱਜ ਕੇ ਉਹਨੂੰ ਵੇਖਣ ਲੱਗਾ ਤੇ ਉਹਦੇ ਮਗਰ ਪਾਪਾ ਜੀ ਪਾਪਾ ਜੀ ਨੇ ਟੀ-ਸ਼ਰਟ ਪਾਈ ਲੋਰ ਪਾਇਆ ਤੇ ਮੈਂ ਇੱਕ ਵਾਰੀ ਤੇ ਮੇਰੀਆਂ ਅੱਖਾਂ ਚ ਤਰੂ ਆ ਗਏ ਮੈਂ ਫੇਰ ਪੂਝ ਪੂਝ ਕੇ ਵੇਖਿਆ ਮੈਂ ਯਾਰ ਬੰਦਾ ਤੇ ਵੇਖੋ ਕੀ ਆ ਜਦੋਂ ਮੈਂ ਵੇਖਿਆ ਤੇ ਪਾਪਾ ਜੀ ਹੱਲ ਵੇਖ ਕੇ ਤੇ ਮੇਰਾ ਰੂਹ ਖੁਸ਼ ਹੋ ਗਿਆ ਵੀ ਜਿੱਦਾਂ ਮੈਂ ਕਿਹਾ ਵੀ ਉਹ ਪਹਿਲੀ ਰਾਤ ਜਿਹੜੀ ਮੈਂ ਸ਼ਰਾਬ ਨਹੀਂ ਪੀਤੀ ਪਾਪਾ ਜੀ ਨੇ ਮੈਨੂੰ ਪੁੱਛਿਆ ਬੇਟਾ ਤੂੰ ਕੱਲਾ ਲੱਗਾ ਹੋਰ ਮਿਸਤਰੀਆਂ ਨਹੀਂ ਮੈਂ ਪਾਪਾ ਜੀ ਸਾਰੇ ਰਾਤ ਦਿਨ ਕੀਤਾ ਉਹ ਚਲ ਗਿਆ ਮੈਂ ਕੱਲਾ ਹੀ ਆ ਪ੍ਰਵਾਹ ਨਾ ਕਰੋ ਸਵੇਰੇ ਐਤਵਾਰ ਆ ਮੈਂ ਰਾਤ ਹੀ ਫਰਸ਼ ਪਾਉਂਗਾ ਮੈਂ ਰਾਤ 12 ਵਜੇ ਫਰਸ਼ ਪਾ ਕੇ ਇੱਥੇ ਇੱਕ ਦਲਬਾਗ ਭਾਜੀ ਉਹ ਸ਼ਰੀਏ ਦਾ ਕੰਮ ਕਰਦੇ ਮੈਂ ਉਹਨਾਂ ਨੂੰ ਫੋਨ ਕੀਤਾ ਮੈਂ ਕਿਹਾ ਭਾਜੀ ਮੈਨੂੰ ਰਾਤ ਰਹਿਣ ਲਈ ਜਗ੍ਹਾ ਦੇ ਦਿਓ ਉਹ ਆਂਦੇ ਜਗ੍ਹਾ ਤੇਰੀ ਜਿੱਥੇ ਮਰਜੀ ਸੌਂ ਰਾਤ ਰੋਟੀ ਪਾਣੀ ਖਾਦਾ ਸਵੇਰੇ ਐਤਵਾਰ ਹੀ 9 10 ਵਜੇ ਮੈਂ ਉੱਠਿਆ ਟੌਰਣਾ ਮੈਨੂੰ ਕੋਈ ਟੋਟ ਨਹੀਂ ਲੱਗੀ ਕੋਈ ਗੱਲ ਨਹੀਂ ਕੋਈ ਬਾਦਮੀ ਮੈਂ ਕੋਚਾ ਕੋਈ ਗੱਲ ਨਹੀਂ ਫਿਰ ਪਾ ਲਈ ਮੈਂ ਜਾ ਕੇ 3 ਦਿਨ ਸ਼ਰਾਬ ਪੀਣ ਗਿਆ 3 ਹਫਤੇ ਪੀਣ ਗਿਆ ਸ਼ਰਾਬ ਜਿਹਦੇ ਕੋਲ ਮੈਂ ਸ਼ਰਾਬ ਪੀਣਾ ਉਹ ਵੀ 크ਰਿਸਚਨ ਸੀ ਉਹਨੂੰ ਮੈਂ ਕਿਹਾ ਭਾ ਅੱਜ ਪੈਸੇ ਜਿੰਨੇ ਬਾਂਦੇ ਲੱਲਾ ਜਿੰਨੇ ਤੇਰੇ ਪਿਛਲੇ ਰਹਿੰਦੇ ਆ ਆਂਦਾ 270 ਮੈਂ ਕਿਹਾ ਚੁੱਕ ਕੱਲ ਨੂੰ ਮੈਂ ਨਹੀਂ ਤਰ ਕੋਣਾ ਆਂਦਾ ਕੀ ਗੱਲ ਮੈਂ ਕਿਹਾ ਮੈਂ ਤਬਾ ਤਿਸ਼ਮਾ ਲੈਣ ਲੱਗਾ ਉਹ ਮੈਨੂੰ ਕਹਿੰਦਾ ਬੱਲਿਓ ਸ਼ੇਰਾ ਆ ਪਿਛਲੇ ਪੈਸੇ ਦੇ ਦੇ ਅੱਜ ਫ੍ਰੀ ਹੋ ਮੈਂ ਤਾਰੀਫ ਕਰੇ ਬਲੇ ਜੋਰ ਸੇ ਦਾਲੇ ਦੇ ਸਾਥ ਉਹ ਜੀ ਲਾਦੇ ਆਦੀ ਨੂੰ ਆ ਮਾੜਾ ਜੀ ਅਬੀ ਕਿਤਨੇ ਸਾਲ ਹੋ ਚੁਕੇ ਕਿ ਕੋਈ ਨਸ਼ਾ ਨਹੀਂ ਕੀਤਾ ਪਾਜੀ ਮੈਂ 2000 ਲਾ ਲੋ ਮੰਨ ਕੇ 19 ਦਾ ਹੋਣ ਲੱਗਾ ਉਦੋਂ 21 ਮਾ ਲੱਲਿਆ ਉਦੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕੀਤਾ ਮਤਲਬ ਮੇਰੇ ਕੋਲ ਸਾਈਕਲ ਦੀ ਕਾਤ ਨਹੀਂ ਐਸ ਵੇਲੇ ਸ਼ਿਫਟ ਗੱਡੀ ਦਾ ਪ੍ਰੋਫੈਸਰ ਜੀ ਨੇ ਮੈਨੂੰ ਬਲੈਸ ਕੀਤਾ ਜੀ ਅੱਜ ਮੈਨੂੰ ਜੀ ਲੈ ਕੇ ਆਜੇ ਅੱਜ ਮੈਨੂੰ ਸ਼ਿਫਟ ਗੱਡੀ ਯਸ਼ੂ ਕੰਦੇ ਨਾਂ ਨਾਲ ਲੈਂਦਾ ਵਾ ਉਹ ਗੀਤ ਆਇਆ ਨੇ ਇੱਕ ਅੱਜਾਨੂੰ ਜੇ ਗੱਡੀ ਦਿੱਤੀ ਯਸ਼ੂ ਨੇ ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸ਼ਿਫਟ ਲੈ ਕੇ ਪ੍ਰੋਫੈਸਰ ਨੇ ਮੈਨੂੰ ਦਿੱਤੀ ਆ ਤੇ ਮੇਰੇ ਪੈਸੇ ਮੈਨੂੰ ਯਸ਼ੂ ਦੇ ਪਿਆਰ ਨੇ ਖਰੀਦਿਆ ਮੈਂ ਪੈਸਿਆਂ ਚ ਨਹੀਂ ਵਿਕਿਆ ਯਸ਼ੂ ਦੇ ਪਿਆਰ सूदे प्यार ने खरीदे आ मैं पैसे आज नहीं बिके आ मैं ये प्यार ने खरीदे मैं पैसे आज नहीं बिके हालेलुया ये तो को समझ आई कि परमेश्वर किस तरह से काम करता है वो आपकी क्या धर्म चेंज करने के लिए नहीं वो आपका जीवन चेंज करने के लिए है आज बड़े बदलाव को आप लेके वापस आएंगे यीशु मसीह के सामने आएंगे ऊंची आवाज में हालेलुया पैसे आज नहीं बिके ਕੀ ਦਿਆਂ ਮੈਂ ਪੈਸਿਆਂ 'ਚ ਨਹੀਂ ਵਿਕਿਆ ਮੈਨੂੰ ਜੀਸੂ ਦੇ ਪਿਆਰ ਨੇ ਖਰੀਦਿਆ ਮੈਂ ਪੈਸਿਆਂ 'ਚ ਨਹੀਂ ਲਈ ਰਿਕੇਆ ਰੂਹ ਨਾਲ ਆਪਣੇ ਖਰੀਦਿਆ ਮੈਂ ਪੈਸਿਆਂ 'ਚ ਨਹੀਂ ਵਿਕਿਆ ਮੈਨੂੰ ਜੀਸੂ ਨੇ ਆਪਣੇ ਖਰੀਦਿਆ ਮੈਂ ਪੈਸਿਆਂ 'ਚ ਨਹੀਂ ਵਿਕਿਆ ਹallelujah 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 ਸਭ ਜਨ ਆਪਣੇ ਥਾਲੂ 'ਤੇ ਬੈਠ ਜਾਓ